ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਆ ਸਭ ਦਾ? ਤੇ ਅੱਜ ਆਪਾਂ ਗੱਲ ਕਰਦੇ ਹਾਂ 2023 ਜਿਹੜੀ ਕਾਂਸਟੇਬਲ ਭਰਤੀ ਆ, ਉਹਦੇ ਮੋਸਟ ਅਵੇਟਡ ਜਿਹੜਾ ਪਾਰਟ। ਤੁਸੀਂ ਕਮੈਂਟ ਕਰਕੇ ਕਾਫੀ ਜਾਣੇ ਪੁੱਛ ਰਹੇ ਹੋ ਕਿ ਸਰ, SALARY ਬਾਰੇ ਦੱਸੋ, ਕਿਉਂਕਿ ਆਪਾਂ ਕੋਈ ਵੀ ਜੌਬ ਕਰਦੇ ਹਾਂ, ਕੋਈ ਕੰਮ ਕਰਦੇ ਹਾਂ ਤੇ ਆਪਾਂ ਨੂੰ ਪੈਸੇ ਦੀ ਲੋੜ ਹੁੰਦੀ ਆ, ਤਾਂ ਕਰਦੇ ਹਾਂ। ਪੈਸੇ ਖਾਤਰ ਦੁਨੀਆ ਤੁਰੀ ਫਿਰਦੀ ਆ, ਠੀਕ ਆ। ਤੇ ਇੰਨੀ ਮਿਹਨਤ ਆਪਾਂ ਕੀਤੀ ਆ, ਕਿਉਂ ਕੀਤੀ ਆ? ਚਲੋ ਠੀਕ ਆ, ਦੇਸ਼ ਸੇਵਾ ਇੱਕ ਪਾਸੇ ਆ, ਠੀਕ ਹੈ, ਵਰਦੀ ਦਾ ਜਨੂੰਨ ਇੱਕ ਪਾਸੇ ਆ, ਪਰ ਮੇਨਲੀ ਆਪਣੇ ਮਾਂ ਪਿਓ ਨੂੰ ਇਹੀ ਹੁੰਦਾ ਕਿ ਸਾਡਾ ਬੱਚਾ ਵੱਡਾ ਹੋ ਕੇ ਜਾਂ ਤਾਂ ਬਿਜ਼ਨਸ ਕਰੂਗਾ ਜਾਂ ਕੋਈ ਨੌਕਰੀ ਕਰਕੇ ਸਾਡਾ ਨਾਂ ਰੌਸ਼ਨ ਕਰੂਗਾ ਤੇ ਘਰ ਨੂੰ ਅੱਗੇ ਜਿਹੜਾ ਤੋਰੂਗਾ। ਤੇ ਮਤਲਬ ਉਹ ਤਾਂ ਹੀ ਸੰਭਵ ਹੋ ਸਕਦਾ ਜੇ ਆਪਣੇ ਕੋਲੇ ਜੇ ਫਾਈਨੈਂਸ਼ੀਅਲ ਆਪਣੀ ਕੰਡੀਸ਼ਨ ਵਧੀਆ ਹੈਗੀ ਆ, ਠੀਕ ਆ। ਤੇ ਜਿਹੜੀ ਤੁਹਾਡੀ ਭਰਤੀ ਆ, ਆਲਮੋਸਟ ਕੰਪਲੀਟ ਹੋਣ ਵਾਲੀ ਆ, ਤੇ ਉਹਦੀ ਫਿਰ ਪੇ ਦੇ ਬਾਰੇ ਆਪਾਂ ਜਿਹੜਾ ਮੋਸਟ ਅਵੇਟਡ ਪਾਰਟ ਆ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਕਾਂਸਟੇਬਲ ਭਰਤੀ ਹੈ Punjab Police ਦੀ, ਇਹਦੇ ਉੱਪਰ 7th pay commission ਲੱਗਿਆ ਹੋਇਆ। ਸਾਡੀ ਭਰਤੀ ਤੋਂ ਹੀ ਇਹ ਲਾਗੂ ਕੀਤਾ ਗਿਆ ਸੀ, ਜਾਂ ਮਤਲਬ ਕਿ ਵੀ ਜਿਹੜੀ 2021 ਵਿੱਚ ਭਰਤੀ ਆਈ ਸੀਗੀ, ਉਹਦੇ ਤੋਂ ਇਹ ਮਤਲਬ ਕਿ ਸ਼ੁਰੂਆਤ ਹੋਈ ਹੈ ਸਾਡੇ ਵਾਰ, ਕਿਉਂਕਿ ਉਸ ਤੋਂ ਪਹਿਲਾਂ 2016 ਦੇ ਵਿੱਚ ਭਰਤੀ ਆਈ ਸੀਗੀ। ਤੇ ਜਿਹੜੀ ਕਾਂਸਟੇਬਲ ਭਰਤੀ 2021 ਆ, ਉਹ ਅੰਡਰ 7th pay commission ਆਉਂਦੀ ਹੈ। ਤੇ 2023 ਵਾਲੀ, 24 ਵਾਲੀ, ਸਾਰੀਆਂ ਜਿਹੜੀਆਂ ਅੱਗੇ ਵਾਲੀਆਂ ਭਰਤੀਆਂ ਹੈਗੀਆਂ, ਉਹ ਸਾਰੀਆਂ 7th pay commission ਦੇ ਅੰਡਰ ਆਉਂਦੀਆਂ। ਤੇ ਇਹਦੇ ਉੱਪਰ ਲੈਵਲ 2 ਦਾ ਜਿਹੜਾ ਪੇ ਸਕੇਲ ਆ, 7th pay commission ਆ, ਠੀਕ ਆ। ਤੇ ਜਿਹੜਾ ਲੈਵਲ ਆ, ਉਹ ਸੈਕੰਡ ਲੈਵਲ ਆ, ਠੀਕ ਹੈ, ਮਤਲਬ ਦੂਜਾ ਲੈਵਲ ਆ। ਉਹ ਜਿਹੜਾ ਪਹਿਲਾ ਲੈਵਲ ਹੁੰਦਾ, ਉਹ ਹੁੰਦਾ 18,000 ਦਾ, ਜਿਹੜਾ ਦੂਜਾ ਲੈਵਲ ਹੁੰਦਾ ਉਹ 19,900 ਵਾਲਾ, ਤੇ ਜਿਹੜਾ ਤੀਜਾ ਲੈਵਲ ਹੁੰਦਾ ਉਹ 21,700 ਵਾਲਾ ਹੁੰਦਾ, ਠੀਕ ਆ। ਔਰ ਆਪਣੇ ਉੱਪਰ ਜਿਹੜਾ ਲੈਵਲ ਆ, ਉਹ ਹੈਗਾ ਲੈਵਲ 2, ਠੀਕ ਆ, ਜਿਹਦੇ ਵਿੱਚ ਆਪਣੀ ਬੇਸਿਕ SALARY ਹੁੰਦੀ ਆ 19,900, ਠੀਕ ਆ। ਇਹਦੇ ਵਿੱਚ ਕਾਫੀ ਡਿਡਕਸ਼ਨ ਹੁੰਦੀਆਂ ਨੇ। ਡਿਡਕਸ਼ਨ ਮਤਲਬ ਜਿਵੇਂ ਕਹਿ ਸਕਦੇ ਵੀ ਕਾਫੀ ਵਿੱਚ ਕਟੌਤੀ ਕੀਤੀ ਜਾਂਦੀ ਹੈ, 10% ਦੀ ਕਟੌਤੀ ਹੁੰਦੀ ਹੈ ਆਪਣੀ। ਉਸ ਤੋਂ ਬਾਅਦ ਆਪਾਂ ਨੂੰ ਜਿਹੜੀ ਆ ਪੇ ਮਿਲਦੀ ਆ। ਉਹ ਜਿਹੜੀਆਂ ਡਿਡਕਸ਼ਨ ਹੁੰਦੀਆਂ ਨੇ, ਮੈਂ ਉਹਦਾ ਜਿਹੜਾ SALARY ਸਲਿੱਪ ਆ ਮੇਰੀ, ਠੀਕ ਹੈ, ਬੇਸਿਕ ਪੇ ਦੀ ਜੋ ਵੀ ਹੈ, ਉਹ ਮੈਂ ਸ਼ੇਅਰ ਕਰ ਦਿੰਦਾ ਤੁਹਾਡੇ ਨਾਲ ਤੇ ਤੁਸੀਂ ਇਹ ਚੈੱਕ ਕਰ ਲਓ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਇਹ ਪੇ ਆਪਾਂ ਨੂੰ ਇਹ ਕਦੋਂ ਤੋਂ ਮਿਲਣ ਲੱਗੂਗੀ। ਕਾਫੀ ਜਣਿਆਂ ਦੇ ਜਿਹੜੇ ਮੈਨੂੰ ਕਮੈਂਟਸ ਦੇ ਵਿੱਚ ਮਤਲਬ ਕਿ ਕੁਐਸਚਨਸ ਆ ਰਹੇ ਨੇ ਕਿ ਸਰ, ਜਿਹੜੀ ਇਹ ਪੇ ਆਪਾਂ ਨੂੰ ਕਦੋਂ ਤੋਂ ਮਿਲਣ ਲੱਗੂਗੀ?
ਤੇ ਕਾਫੀ ਸਾਰੇ ਮੈਨੂੰ ਕੁਐਸਚਨ ਆ ਰਹੇ ਨੇ ਕਮੈਂਟਸ ਦੇ ਵਿੱਚ ਕਿ ਸਰ, ਇਹ ਸੈਲਰੀ ਹੈ ਜਿਹੜੀ, ਇਹ ਕਦੋਂ ਤੋਂ ਸ਼ੁਰੂ ਹੋ ਜਾਂਦੀ ਹੈ? ਠੀਕ ਹੈ, ਜੁਆਇਨਿੰਗ ਤੋਂ ਬਾਅਦ ਸਾਨੂੰ ਕਦੋਂ ਤੋਂ ਸੈਲਰੀ ਮਿਲਣ ਲੱਗੂਗੀ, ਜਾਂ ਮਤਲਬ ਹੋਰ ਜਿਵੇਂ ਕਹਿ ਸਕਦੇ ਹਾਂ ਵੀ ਟ੍ਰੇਨਿੰਗ ਟਾਈਮ ਸਾਨੂੰ ਮਿਲੂਗੀ ਪੇ ਕਿ ਨਹੀਂ ਮਿਲਦੀਗੀ, ਠੀਕ ਹੈ, ਤੇ ਮਤਲਬ ਕਿ ਵੀ 3 ਸਾਲਾਂ ਬਾਅਦ ਆਪਣੀ ਪੇ ਕਿੰਨੀ ਹੋ ਜੂਗੀ, ਠੀਕ ਹੈ। ਤੇ ਇਹ ਮਤਲਬ ਇਸ ਤਰ੍ਹਾਂ ਦੇ ਕਾਫੀ ਜਿਹੜੇ ਹੈਗੇ ਆ ਮੈਨੂੰ ਕੁਐਸਚਨਸ ਵਗੈਰਾ ਪੇ ਦੇ ਰਿਲੇਟਡ ਆ ਰਹੇ ਨੇ, ਸੈਲਰੀ ਰਿਲੇਟਡ ਆ ਰਹੇ ਨੇ, ਕਿਉਂਕਿ ਮੈਂ ਪਹਿਲਾਂ ਹੀ ਇਹ ਗੱਲ ਜ਼ਾਹਿਰ ਕੀਤੀ ਆ ਕਿ ਆਪਾਂ ਜੋ ਜੌਬ ਕਰਦੇ ਹਾਂ ਕੋਈ, ਉਹ ਆਪਾਂ ਸੈਲਰੀ ਲਈ ਕਰਦੇ ਹਾਂ, ਚਾਹੇ ਉਹ ਪ੍ਰਾਈਵੇਟ ਜੌਬ ਹੋਵੇ, ਚਾਹੇ ਸਰਕਾਰੀ ਹੋਵੇ, ਠੀਕ ਆ। ਆਪਾਂ ਉੱਥੇ ਆਪਦਾ ਸਮਾਂ ਦਿੰਦੇ ਹਾਂ ਤੇ ਉਹ ਮਤਲਬ ਕਿ ਆਪਾਂ ਨੂੰ ਉੱਥੋਂ ਪੇ ਮਿਲਦੀ ਹੈ, ਸੈਲਰੀ ਮਿਲਦੀ ਹੈ, ਆਪਾਂ ਨੂੰ ਆਪਣਾ ਵੇਤਨ ਮਿਲਦਾ, ਠੀਕ ਹੈ। ਤੇ ਉਹਦੇ ਰਿਲੇਟਡ ਹੀ ਆਪਾਂ ਜਿਹੜੀ ਇਹ ਕੁਐਸਚਨ ਹੈਗੀ, ਉਹਨੂੰ ਆਪਣਾ ਕੁਐਸਚਨਾਂ ਦੇ ਬੇਸ 'ਤੇ ਆਪਾਂ ਗੱਲ ਕਰਦੇ ਹਾਂ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਜਦੋਂ ਪੇ ਸ਼ੁਰੂ ਹੁੰਦੀ ਆ, ਤੁਹਾਡਾ ਪਹਿਲਾ ਕੁਐਸਚਨ ਇਹ ਸੀ ਸਾਡੀ ਪੇ ਸ਼ੁਰੂ ਕਦੋਂ ਹੋਊਗੀ? ਤੇ ਜਿਹੜੀ ਇਹ ਪੇ ਸ਼ੁਰੂ ਹੋਊਗੀ, ਇਹ ਜਿਸ ਦਿਨ ਤੁਹਾਡੀ ਜੁਆਇਨਿੰਗ ਹੋਊਗੀ, ਠੀਕ ਹੈ। ਮੈਂ ਪਹਿਲਾਂ ਵਾਲੀਆਂ ਵੀਡੀਓਜ਼ ਦੇ ਵਿੱਚ ਵੀ ਇਹ ਚੀਜ਼ ਦੱਸੀ ਹੈ ਵੀ ਜਦੋਂ ਆਪਣੀ ਜੁਆਇਨਿੰਗ ਹੋ ਜਾਂਦੀ ਆ, ਉਸ ਦਿਨ ਤੋਂ ਉਸ ਦਿਨ ਦੀ ਪੇ ਵੀ ਇਨਕਲੂਡ ਹੁੰਦੀ ਹੈ ਵਿੱਚ, ਠੀਕ ਹੈ। ਜਿੱਦਾਂ ਕਿ ਮੈਂ ਆਪਦੀ ਐਗਜ਼ਾਮਪਲ ਦਿੰਦਾ ਕਿ ਸਾਡੀ ਜਿਹੜੀ ਇਹ ਭਰਤੀ ਕੰਪਲੀਟ ਹੋਈ, ਜਦੋਂ ਸਾਨੂੰ ਜੁਆਇਨਿੰਗ ਲੈਟਰ ਮਿਲਿਆ, 30 ਅਗਸਤ ਨੂੰ ਮਿਲੇ ਸੀਗੇ, ਤੇ ਅਗਸਤ 31 ਮਹੀਨਾ ਹੁੰਦਾ, ਠੀਕ ਆ, ਤੇ ਕਰੀਬ 7-8 ਦਿਨ ਸਾਨੂੰ ਜਿਹੜੇ ਮਤਲਬ ਕਿ ਉਹ ਅਗਸਤ ਦੀ ਪੇ ਵੀ ਮਿਲੀ ਸੀ। ਜਿੱਦਾਂ ਕਿ ਮਤਲਬ ਕਿ ਵੀ ਆਪਾਂ ਕਹਿ ਦਈਏ 15 ਦਿਨਾਂ ਦੀ ਪੇ, ਠੀਕ ਹੈ, ਹਫਤੇ, ਮਤਲਬ ਸਾਨੂੰ ਹਫਤੇ ਦੀ ਪੇ ਵੀ ਮਿਲੀ ਸੀਗੀ, ਠੀਕ ਹੈ। ਉਹ ਗੱਲ ਅਲੱਗ ਆ ਕਿ ਉਹਦਾ ਜਿਹੜਾ ਮਤਲਬ ਕਿ ਪੇਮੈਂਟ ਸਾਨੂੰ ਕੀਤੀ ਸੀਗੀ, ਉਹ 3-4 ਮਹੀਨਿਆਂ ਬਾਅਦ ਹੋਈ ਸੀ, ਕਿਉਂਕਿ ਉਹਦਾ ਥੋੜ੍ਹਾ ਜਿਹਾ ਅਲੱਗ ਸ਼ਡਿਊਲ ਹੁੰਦਾ ਗਾ, ਮਤਲਬ ਜਦੋਂ ਸਟਾਰਟਿੰਗ ਦੇ ਵਿੱਚ ਉਹ ਪੇ ਮਿਲਦੀ ਹੈ, ਠੀਕ ਹੈ। ਤੇ ਇਹ ਪੇ ਜਿਹੜੀ ਮਿਲਦੀ ਹੈਗੀ ਆਪਾਂ ਨੂੰ ਕੁਝ ਸਮੇਂ ਬਾਅਦ ਮਿਲਦੀ ਆ, ਜਿੱਦਾਂ ਕਿ ਆਪਣੇ ਪਹਿਲਾਂ ਅਕਾਊਂਟ ਖੋਲ੍ਹੇ ਜਾਣਗੇ। ਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਨ੍ਹਾਂ ਦੇ HDFC ਦੇ ਅਕਾਊਂਟ ਹੈਗੇ ਆ, ਉਹ ਤਾਂ ਵੈਲ ਐਂਡ ਗੁੱਡ ਆ, ਕਿਉਂਕਿ ਜਿਹੜੀ ਆਪਣੀ ਪੇ ਆਉਣੀ ਹੈਗੀ ਆ, ਉਹ HDFC account ਦੇ ਵਿੱਚ ਆਉਣੀ ਆ, ਠੀਕ ਹੈ। ਔਰ ਜਿਨ੍ਹਾਂ ਕੋਲੇ ਹੈਗੇ ਆ, ਠੀਕ ਆ, ਓਕੇ ਆ। ਜਿਨ੍ਹਾਂ ਕੋਲੇ ਨਹੀਂ ਹੈਗੇ, ਟੈਨਸ਼ਨ ਲੈਣ ਦੀ ਲੋੜ ਨਹੀਂ ਗੀ, ਠੀਕ ਆ। ਠੀਕ ਹੈ, ਜਾਂ ਤਾਂ ਤੁਹਾਨੂੰ ਕਹਿ ਦਿੱਤਾ ਜਾਊਗਾ ਤੁਸੀਂ ਆਪਦੇ ਅਕਾਊਂਟ ਖੁਲਵਾ ਲਓ, ਤੇ ਜਾਂ ਫਿਰ ਮਤਲਬ ਕਿ ਜਿਹੜਾ ਤੁਹਾਡਾ ਜ਼ਿਲ੍ਹਾ ਤੁਹਾਨੂੰ ਅਲੋਟ ਹੋਇਆਗਾ, ਉਹਦੀ ਪੁਲਿਸ ਲਾਈਨ ਦੇ ਵਿੱਚ HDFC ਮਤਲਬ ਕਿਹੜੀ ਬ੍ਰਾਂਚ ਆ, ਠੀਕ ਆ, ਜਾਂ ਮਤਲਬ ਬੈਂਕ ਆ, ਉਸਦੀ ਹੈੱਡ ਬ੍ਰਾਂਚ ਆ, ਮਤਲਬ ਕੁਛ ਵੀ ਕਹਿ ਸਕਦੇ ਹਾਂ ਆਪਾਂ, ਜਿਹੜੀ ਵੀ ਮੇਨ ਬ੍ਰਾਂਚ ਹੋਊਗੀ ਹੈੱਡ HDFC ਦੀ, ਉਹਦੇ ਮਤਲਬ ਕੁਛ ਕਰਮਚਾਰੀ ਬੁਲਾ ਲਏ ਜਾਣਗੇ, ਠੀਕ ਹੈ, ਜੋ ਕਿ ਤੁਹਾਡੇ ਔਨ the spot ਖਾਤੇ ਖੋਲ੍ਹੇ ਜਾਣਗੇ, ਠੀਕ ਹੈ। ਤੇ ਜਿਨ੍ਹਾਂ ਕੋਲੇ ਹੈਗੇ ਖਾਤੇ, ਉਹਨਾਂ ਨੂੰ ਪੁੱਛ ਲਿਆ ਜਾਊਗਾ ਵੀ ਜੇ ਕਿਸੇ ਕੋਲੇ ਖਾਤਾ ਹੈਗਾ HDFC ਦਾ ਆਲਰੇਡੀ ਹੈਗਾ, ਠੀਕ ਆ, ਉਹ ਓਕੇ, ਠੀਕ ਆ, ਉਹੀ ਚੱਲ ਜੂਗਾ। ਬਟ ਜਿਨ੍ਹਾਂ ਦੇ ਖਾਤੇ ਕਈ ਵਾਰੀ SBI 'ਚ ਹੁੰਦਾ ਹੈਗਾ, ਕਿਉਂਕਿ ਆਪਣੇ ਮੋਸਟਲੀ ਸਟੂਡੈਂਟਸ ਦੇ SBI ਦੇ ਅਕਾਊਂਟ ਵਿੱਚ ਹੀ ਹੁੰਦੇ, ਕਿਉਂਕਿ ਆਪਣੇ ਸਕਾਲਰਸ਼ਿਪ ਵਗੈਰਾ SBI accounts ਦੇ ਵਿੱਚ ਹੀ ਆਉਂਦੀ, ਜਾਂ ਮਤਲਬ ਕਿਸੇ ਵੀ ਅਕਾਊਂਟ ਵਿੱਚ ਮਤਲਬ ਆਪਣਾ ਜਾਂ ਫਿਰ ਕਿਸੇ ਵੀ ਆਪਣੇ ਬੈਂਕ ਦੇ ਵਿੱਚ ਆਪਣਾ ਅਕਾਊਂਟ ਹੋ ਸਕਦਾ ਹੈਗਾ, ਠੀਕ ਆ। ਤਾਂ ਇਸ ਦੇ ਰਿਲੇਟਡ ਆਪਾਂ ਫਿਰ ਗੱਲ ਕਰਦੇ ਵੀ ਆਪਣੀ ਜਿਹੜੀ ਸੈਲਰੀ ਆ ਉਹ ਫਸਟ ਦਿਨ ਤੋਂ ਹੀ ਸ਼ੁਰੂ ਹੋ ਜਾਂਦੀ ਆ, ਠੀਕ ਆ। ਬਟ ਜਿਹੜੀ ਸੈਲਰੀ ਆ ਉਹ ਹੌਲੀ ਹੌਲੀ ਮਤਲਬ ਕਿ ਵੀ ਆਉਣ ਲੱਗਦੀ ਹੈ, ਮਤਲਬ 2-3 ਮਹੀਨੇ ਲੱਗ ਜਾਂਦੇ, ਪ੍ਰੋਸੈਸ ਹੁੰਦਾ ਇਹ, ਜਿੱਦਾਂ ਕਿ ਤੁਹਾਡੇ ਅਕਾਊਂਟ ਖੋਲ੍ਹੇ ਜਾਣਗੇ, ਠੀਕ ਹੈ। ਇੱਕ ਮੇਨਲੀ ਆਪਣਾ ਪ੍ਰਾਨ ਨੰਬਰ ਹੁੰਦਾ ਹੈਗਾ, ਠੀਕ ਆ, ਪਰਮਾਨੈਂਟ ਰਿਟਾਇਰਮੈਂਟ ਅਕਾਊਂਟ ਨੰਬਰ, ਠੀਕ ਆ, PRAN, ਠੀਕ ਆ। ਤੇ ਜਦੋਂ ਇਹ ਬਣ ਜਾਂਦਾ, ਠੀਕ ਹੈ, ਅਕਾਊਂਟ ਨਾਲ ਲਿੰਕ ਹੁੰਦਾ ਹੈਗਾ, ਠੀਕ ਆ, ਉਸ ਤੋਂ ਬਾਅਦ ਫਿਰ ਆਪਣੀ ਜਿਹੜੀ ਸੈਲਰੀ ਆਉਣ ਲੱਗਦੀ ਆ, ਠੀਕ ਆ। ਤੇ ਇਹ ਜਿਹੜੀ ਸੈਲਰੀ ਹੈਗੀ ਆਪਣੇ HDFC account ਦੇ ਵਿੱਚ ਆਊਗੀ ਔਰ ਇਹ ਕੱਟ ਕਟਾ ਕੇ ਕਰੀਬ ਆਪਾਂ ਨੂੰ 17,790 ਦੇ ਲਮਸਮ, ਮਤਲਬ ਜਿਵੇਂ ਕਹਿ ਸਕਦੇ ਹਾਂ ਸਾਡੀ ਪਹਿਲਾਂ ਜਿਹੜੀ ਸੈਲਰੀ ਸੀ ਉਹ 18 ਥੋੜ੍ਹੀ ਜਿਹੀ ਪਲੱਸ ਸੀਗੀ, ਫਿਰ ਥੋੜ੍ਹਾ ਜਿਹਾ ਹੋਰ ਡਿਡਕਸ਼ਨ ਹੋਣ ਲੱਗ ਗਈ, ਠੀਕ ਆ। ਆਪਣਾ ਜਿਹੜਾ NPS account ਹੈਗਾ, ਠੀਕ ਆ, ਤੇ ਉਹ ਵਿੱਚ ਐਡ ਹੋਊਗਾ। ਆਪਣਾ ਜਿਹੜਾ NPS account ਹੈਗਾ ਤੇ ਉਹਦੇ ਵਿੱਚ ਮਤਲਬ ਕਿ ਆਪਣੀ ਜਿਹੜੀ ਹੈਗੀ ਬਾਕੀ ਜਿਵੇਂ ਕਹਿ ਸਕਦੇ ਹਾਂ ਪੈਸੇ ਹੁੰਦੇ ਆ, ਠੀਕ ਆ। ਜਿਵੇਂ ਕਿ ਆਪਣੀ ਜਿਹੜੀ ਪੈਨਸ਼ਨ ਸਕੀਮ ਤਾਂ ਆਪਣੇ ਤੇ ਫਿਲਹਾਲ ਬੰਦ ਆ, ਜਿਹੜੀ ਓਲਡ ਪੈਨਸ਼ਨ ਸਕੀਮ ਆ, ਤੇ ਆਪਾਂ ਨੂੰ ਨਿਊ ਪੈਨਸ਼ਨ ਸਕੀਮ ਦਿੱਤੀ ਗਈ ਹੈ, ਮਤਲਬ NPS, ਠੀਕ ਆ। ਤੇ ਉਹਦੇ ਵਿੱਚ ਜਿਹੜੇ ਆਪਣੇ ਕੁਛ ਪੈਸੇ ਕੱਟੇ ਜਾਂਦੇ ਆ, ਠੀਕ ਆ, ਤੇ ਉਹ ਉਹਦੇ ਵਿੱਚ ਜਾ ਕੇ ਕ੍ਰੈਡਿਟ ਹੋ ਜਾਂਦੇ ਆ ਤੇ ਕੁਛ ਉਹਦੇ ਵਿੱਚ ਸਰਕਾਰ ਪਾਊਗੀ ਆਫਟਰ that, ਮਤਲਬ ਜਦੋਂ ਆਪਣੀ ਰਿਟਾਇਰਮੈਂਟ ਹੁੰਦੀ ਹੈ, ਠੀਕ ਆ, ਤੇ ਉਹ ਜਿਹੜੇ ਆਪਾਂ ਨੂੰ ਪੈਸੇ ਬਾਅਦ ਦੇ ਵਿੱਚ ਦਿੱਤੇ ਜਾਣਗੇ। ਤਾਂ ਉਮੀਦ ਕਰਦੇ ਹਾਂ ਕਿ ਹੋ ਸਕਦਾ ਮਤਲਬ ਆਪਣੇ ਤੇ ਵੀ ਓਲਡ ਪੈਨਸ਼ਨ ਸਕੀਮ ਲੱਗ ਜੇ ਤੇ ਆਪਣੀ ਪੈਨਸ਼ਨ ਲੱਗ ਜੇ। ਤੇ ਇਹ ਚਲੋ ਗੱਲਾਂ ਬਾਅਦ ਦੀਆਂ ਹੈਗੀਆਂ ਨੇ। ਤੇ ਬਾਕੀ ਕਾਫੀ ਜਿਹੜੇ ਮੇਰੇ ਦੋਸਤ ਇਹ ਵੀ ਪੁੱਛ ਰਹੇ ਸੀਗੇ ਕਿ ਆਪਣੀ ਜਿਹੜੀ 3 ਸਾਲ ਬਾਅਦ ਸੈਲਰੀ ਆ ਉਹ ਕਿੰਨੀ ਹੋਊਗੀ, ਠੀਕ ਹੈ। ਜੇ ਆਪਾਂ ਗੱਲ ਕਰੀਏ 7th pay commission ਦੀ ਹੀ ਗੱਲ ਕਰੀਏ, ਠੀਕ ਹੈ, ਤਾਂ ਜਿਹੜੀ ਆਪਣੀ ਸੈਲਰੀ ਆ ਉਹ ਕਰੀਬ ਨੀਅਰ ਅਬਾਊਟ 30 ਜਾਂ 30 ਪਲੱਸ ਹੋ ਸਕਦੀ ਆ, ਠੀਕ ਆ, ਜਿਹਦੇ ਵਿੱਚ ਆਪਣੇ ਕਾਫੀ DA TA DA ਹੋਣਗੇ, ਠੀਕ ਆ, ਆਪਣਾ HRA ਵਗੈਰਾ ਹੋਊਗਾ, ਆਪਾਂ ਨੂੰ ਅਲਾਉਂਸਸ ਵਗੈਰਾ ਦਿੱਤੇ ਜਾਣਗੇ ਔਰ 3 ਸਾਲ ਤੱਕ ਆਪਾਂ ਨੂੰ ਬੇਸਿਕ ਪੇ ਹੀ ਮਿਲਣੀ, 3 ਸਾਲ ਤੋਂ ਬਾਅਦ ਆਪਣੇ ਜਿਹੜੇ ਹੈਗੇ ਆ ਅਲਾਉਂਸਸ ਵਗੈਰਾ ਲੱਗਣਗੇ, ਠੀਕ ਹੈ। ਤੇ ਜੇ ਆਪਣੇ ਤੇ ਸਪੋਜ਼ ਕਰੋ ਸਰਕਾਰ ਛੇਵਾਂ ਪੇ ਕਮਿਸ਼ਨ ਲਾਗੂ ਕਰ ਦਿੰਦੀ ਹੈ, ਠੀਕ ਹੈ, ਇਹ ਕਿਉਂਕਿ ਇਸ ਤੇ ਕਾਫੀ ਪ੍ਰੋਟੈਸਟ ਵਗੈਰਾ ਵੀ ਚੱਲ ਰਹੇ ਨੇ, ਠੀਕ ਆ, ਔਰ ਜੇ ਆਪਣੀਆਂ ਮੰਗਾਂ ਮੰਨ ਲਈ ਔਰ ਜੇ ਆਪਣੀਆਂ ਮੰਗਾਂ ਸਰਕਾਰ ਮੰਨ ਲੈਂਦੀ ਆ ਤੇ ਆਪਣੀ ਜਿਹੜੀ ਮਤਲਬ ਕਿ Punjab Police ਜਾਂ ਮਤਲਬ ਕਿ ਇਸ ਸੱਤਵੇਂ ਪੇ ਕਮਿਸ਼ਨ ਨੂੰ ਹਟਾ ਕੇ ਆਪਣੇ ਤੇ ਛੇਵਾਂ ਪੇ ਕਮਿਸ਼ਨ ਜਿਹੜਾ ਪੰਜਾਬ ਦਾ ਉਹ ਲਾ ਦਿੱਤਾ ਜਾਂਦਾ, ਤੇ ਫਿਰ ਆਪਣੀ ਜਿਹੜੀ ਸੈਲਰੀ ਆ ਉਹ 40 45 ਪਲੱਸ ਜਾਂ ਮਤਲਬ 50 ਪਲੱਸ ਵੀ ਹੋ ਸਕਦੀ ਹੈ ਇਨ ਫਿਊਚਰ, ਕਿਉਂਕਿ ਤੁਸੀਂ ਚਲੋ ਸਾਡੇ ਤੋਂ 2 ਸਾਲ ਜੂਨੀਅਰ ਹੋ, ਠੀਕ ਆ, ਤੁਹਾਡੀ ਉਸ ਹਿਸਾਬ ਨਾਲ ਥੋੜ੍ਹੀ ਘੱਟ ਹੋਊਗੀ, ਸਾਡੀ ਉਸ ਤੋਂ ਵੱਧ ਹੋ ਸਕਦੀ ਆ, ਜਾਂ ਜਿੱਦਾਂ ਵੀ ਮਤਲਬ ਕਿ ਸਰਕਾਰ ਦੇ ਰੂਲ ਐਂਡ ਰੈਗੂਲੇਸ਼ਨ ਹੋਣਗੇ ਉਸ ਦੇ ਅਕੋਰਡਿੰਗ ਜਿਹੜੀ ਆਪਣੀ ਆ ਸੈਲਰੀ ਛੇਵੇਂ ਪੇ ਕਮਿਸ਼ਨ ਦੇ ਅਨੁਸਾਰ ਉਹ ਵੱਧ ਸਕਦੀ ਆ। ਬਟ ਜੇ ਇਹੀ ਕੰਟੀਨਿਊ ਮਤਲਬ ਸੱਤਵਾਂ ਪੇ ਕਮਿਸ਼ਨ ਹੀ ਜਾਰੀ ਰਹਿੰਦਾ ਹੈਗਾ ਤਾਂ ਫਿਰ ਆਪਣੀ ਜਿਹੜੀ ਸੈਲਰੀ ਆ ਆਫਟਰ ਪ੍ਰੋਬੇਸ਼ਨ ਜਿਹੜਾ ਹੈਗਾ ਆਪਣਾ 3 ਸਾਲ ਦਾ ਉਹ 30,000 ਤੱਕ ਹੋਊਗੀ, ਠੀਕ ਆ, 30,000 ਪਲੱਸ। ਫਿਰ ਹੌਲੀ ਹੌਲੀ ਮਤਲਬ ਕਿ ਇੱਥੇ ਇੰਕਰੀਮੈਂਟ ਵਗੈਰਾ ਲੱਗਦੇ ਨੇ, ਠੀਕ ਆ, ਤੇ ਹੋਰ ਆਪਣੇ ਅਲਾਉਂਸਸ ਵਗੈਰਾ ਕਾਫੀ ਵੱਧਦੇ ਜਾਂਦੇ ਆ, ਜਾਂ ਮਤਲਬ ਜਿੱਦਾਂ ਵੀ ਕਿਉਂਕਿ ਜਿੱਦਾਂ ਵੀ ਪਰਸੈਂਟੇਜ ਵਗੈਰਾ ਵੱਧਦੀ ਹੈਗੀ ਆ, ਠੀਕ ਆ, ਉੱਦਾਂ ਉੱਦਾਂ ਆਪਣੀ ਜਿਹੜੀ ਸੈਲਰੀ ਆ ਉਹ ਵੱਧਦੀ ਜਾਂਦੀ ਆ।
ਤਾਂ ਇਹ ਜਿਹੜੇ ਮੈਂ ਕੁਛ ਜਿਹੜੇ ਕਮੈਂਟਸ ਦੇ ਤੁਹਾਨੂੰ ਜਵਾਬ ਦਿੱਤੇ ਨੇ SALARY ਦੇ ਰਿਲੇਟਡ, ਠੀਕ ਹੈ। ਫਿਰ ਵੀ ਜੇ ਤੁਹਾਨੂੰ ਕੋਈ ਡਾਊਟ ਰਹਿ ਗਿਆ ਹੋਇਆ ਤਾਂ ਮੈਨੂੰ ਪੁੱਛ ਸਕਦੇ ਹੋ। ਤੇ ਤੁਸੀਂ ਕਾਫੀ ਕਮੈਂਟਸ ਕਰਦੇ ਹੋ ਤੇ ਮੈਂ ਉਹਨਾਂ ਦਾ ਜਵਾਬ ਦੇਣ ਦੀ ਵੀ ਪੂਰੀ ਕੋਸ਼ਿਸ਼ ਕਰਦਾ, ਕਿਉਂਕਿ ਸਮੇਂ 'ਚੋਂ ਸਮਾਂ ਕੱਢਣਾ ਪੈਂਦਾ ਹੈ, ਠੀਕ ਹੈ। ਹਰ ਇੱਕ ਚੀਜ਼ ਜ਼ਰੂਰੀ ਹੁੰਦੀ ਹੈ, ਠੀਕ ਹੈ। ਔਰ ਫਸਟ ਮੇਰੀ ਪ੍ਰੈਫਰੈਂਸ ਉਹ ਸਭ ਤੋਂ ਪਹਿਲਾਂ ਡਿਊਟੀ ਹੁੰਦੀ ਹੈ, ਕਿਉਂਕਿ ਆਪਾਂ ਭਰਤੀ ਜਿਹੜੇ ਡਿਊਟੀ ਲਈ ਹੋਏ ਆ, ਠੀਕ ਹੈ। ਚਲੋ ਬਾਕੀ ਕੰਮ ਬਾਅਦ ਦੇ ਆ। ਤਾਂ ਇਸ ਕਰਕੇ ਵੀ ਜਦੋਂ ਵੀ ਸਮਾਂ ਮਿਲਦਾ ਗਾ, ਮੈਂ ਤੁਹਾਡੇ ਲਈ ਕੁਐਸਚਨ ਜਿਹੜੇ ਮੈਂ ਰੀਡ ਕਰਦਾ। ਕਈ ਵਾਰੀ ਜਵਾਬ ਨਹੀਂ ਵੀ ਦਿੱਤਾ ਜਾਂਦਾ ਗਾ, ਤਾਂ ਫਿਰ ਮੈਂ ਸੋਚਦਾ ਹੁੰਦਾ ਵੀ ਜਿਹੜੇ ਕਾਫੀ ਕਮੈਂਟਸ ਆਏ ਉਹਨਾਂ ਦਾ ਇੱਕ ਇਕੱਠੇ ਹੀ ਮਤਲਬ ਕਿ ਕੰਬਾਈਨ ਵੀਡੀਓ ਬਣਾ ਕੇ ਮਤਲਬ ਤੁਹਾਨੂੰ ਦੱਸ ਦਿੱਤਾ ਜਾਵੇ, ਠੀਕ ਹੈ। ਔਰ ਵੀਡੀਓ ਤੁਸੀਂ ਹੋਪ ਸੋ ਸਾਰੇ ਪੂਰੀ ਦੇਖਦੇ ਹੋਵੋਗੇ, ਜੇ ਨਹੀਂ ਵੀ ਦੇਖਦੇ ਤਾਂ ਯਾਰ ਪੂਰੀ ਦੇਖ ਲਿਆ ਕਰੋ, ਠੀਕ ਹੈ। ਮੈਂ ਵਾਰੀ ਵਾਰੀ ਇਹੀ ਵੀਡੀਓ 'ਚ ਮਤਲਬ ਕਹਿੰਦਾ ਹੁੰਦਾ ਵੀ ਸਾਰੀ ਵੀਡੀਓ ਦੇਖਿਆ ਕਰੋ, ਕਿਉਂਕਿ ਤੁਹਾਨੂੰ ਪਤਾ ਲੱਗੂਗਾ ਜੋ ਤੁਸੀਂ ਮਹਿਕਮੇ ਦੇ ਵਿੱਚ ਆਉਂਗੇ, ਮਤਲਬ ਵੀ ਡਿਊਟੀਆਂ ਜਿਹੜੀਆਂ ਆਪਣੀਆਂ ਕਿੰਨੀਆਂ ਸਟ੍ਰਿਕਟ ਹੁੰਦੀਆਂ, ਠੀਕ ਹੈ। ਤੇ ਸਮੇਂ 'ਚੋਂ ਸਮਾਂ ਕੱਢਣਾ ਪੈਂਦਾ, ਠੀਕ ਹੈ। ਪਰ ਇਹ ਗੱਲ ਨਹੀਂ ਹੁੰਦੀ ਕਿ ਵੀ ਮਤਲਬ ਕਿ ਆਪਾਂ ਇੱਕ ਚੀਜ਼ ਦੇ ਮਗਰ ਪਏ ਹਾਂ, ਠੀਕ ਹੈ, ਆਪਾਂ ਦੂਜੀਆਂ ਚੀਜ਼ਾਂ ਭੁੱਲੀਏ, ਠੀਕ ਆ। ਹਾਂ, ਖਾਣ ਪੀਣ ਨਾਲ ਚੱਲਦਾ, ਠੀਕ ਆ, ਆਪਾਂ ਹਰ ਇੱਕ ਕੰਮ ਕਰਦੇ ਹਾਂ, ਠੀਕ ਹੈ, ਘਰੇ ਵੀ ਟਾਈਮ ਦਿੰਦੇ ਹਾਂ, ਹਰ ਇੱਕ ਚੀਜ਼ ਨੂੰ ਟਾਈਮ ਦਿੰਦੇ ਹਾਂ ਨਾ। ਤਾਂ ਚਲੋ ਸਮੇਂ 'ਚੋਂ ਸਮਾਂ ਕੱਢ ਕੇ ਆਪਾਂ ਤੁਹਾਡੇ ਲਈ ਜਿਹੜੀ ਹੈਗੀ ਆ ਜਾਣਕਾਰੀ ਤੁਹਾਨੂੰ ਦੇਈਦੀ ਆ, ਤੇ ਉਮੀਦ ਕਰਦਾ ਤੁਸੀਂ ਜਿਹੜੀ ਜਾਣਕਾਰੀ ਆ ਲੈਂਦੇ ਹੋ, ਠੀਕ ਹੈ, ਚੰਗੀ ਤਰ੍ਹਾਂ। ਤੇ ਜਾਣਕਾਰੀ ਵਧੀਆ ਲੱਗਦੀ ਹੈ ਤੁਹਾਨੂੰ ਤਾਂ ਚੈਨਲ ਨੂੰ ਸਪੋਰਟ ਕਰ ਦਿਆ ਕਰੋ, ਠੀਕ ਹੈ, ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ, ਠੀਕ ਆ, ਜੋ ਵੀ ਆ। ਤੇ ਉਮੀਦ ਕਰਦਾ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਊਗੀ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।